ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਵਿਕਾਊ ਆ, ਸਾਹਮਣੇ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤਿੰਨ ਗਾਵਾਂ ਤੇ ਇੱਕ ਝੋਟੀ ਹੈਗੀ। ਤਕਰੀਬਨ ਇਹ ਕ੍ਰਾਸ ਬਰੀਡ ਦੇ ਵਿੱਚ ਗਾਂ ਗਈ, ਵੀਹ ਕੁ ਦਿਨ ਨੂੰ ਸੂਈ ਨੂੰ ਹੋ ਗਏ ਤੇ ਪਹਿਲਣ ਝੋਟੀ ਇਹਨੂੰ ਵੀ ਵੀਹ ਕੁ ਦਿਨ ਨੂੰ ਹੋ ਗਏ। ਇਹ ਹੈਗੀ ਆ ਤੋਕੜ ਗਾਂ, ਡੇਢ ਕੁ ਮਹੀਨਾ ਇਹਨੂੰ ਸੂਈ ਨੂੰ ਹੋ ਗਿਆ ਤੇ ਹੀਟ ਦੇ ਵਿੱਚ ਆ ਇਹ। ਤੇ ਇੱਕ ਉਧਰ ਤਾਜੀ ਸੂਈ ਆ। ਤੇ ਚਾਰਾਂ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ, ਕੱਲੇ ਕੱਲੇ ਨੂੰ ਤੋਰ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਵਾ। ਤੇ ਜਿਹੜੇ ਭਰਾ ਚੈਨਲ ਦੇ ਉੱਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਜ ਥੋੜਾ ਜ਼ਿਆਦਾ ਸਮਾਂ ਨਹੀਂ ਲੈਂਦੇ ਆਪਾਂ, ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਮੋਬਾਈਲ ਨੰਬਰ ਹੈਗਾ ਜੀ ਛਿਆਨਵੇਂ ਦੋ ਸੌ ਤਿਹੱਤਰ ਤਿੰਨ ਜ਼ੀਰੋ ਉਣਾਨਵੇਂ,
ਤੇ ਇੱਕ ਵਾਰੀ ਦੁਬਾਰੇ ਬੋਲ ਦਿਓ।
ਛਿਆਨਵੇਂ ਦੋ ਸੌ ਤਿਹੱਤਰ ਤਿੰਨ ਜ਼ੀਰੋ ਉਣਾਨਵੇਂ ਜੀ।
ਠੀਕ ਹੈ ਜੀ। ਤੇ ਆਪਣਾ ਪਿੰਡ, ਇਹ ਐਡਰੈਸ ਪੂਰਾ ਕੰਪਲੀਟ ਦੱਸ ਦਿਓ ਵੀ ਆਪਣਾ ਕਿਹੜੇ ਇਲਾਕੇ 'ਚ ਪੈ ਜਾਂਦਾ ਗਾ।
ਇਹ ਜਦੋਂ ਆਪਾਂ ਬਠਿੰਡਾ ਤੋਂ ਬਾਇਆ ਬਾਜਾਖਾਨਾ ਜਾਂਦੇ ਜੀ, ਕੋਟਕਪੂਰਾ, ਸ੍ਰੀ ਅੰਮ੍ਰਿਤਸਰ ਸਾਹਿਬ, ਉਸ ਰੋਡ ਤੇ ਪਿੰਡ ਆ ਜਾਂਦਾ ਇਹ ਗੋਨਿਆਣੇ ਦੇ ਨਾਲ।
ਵੱਡਾ ਰੋਡ ਆ ਨਾ, ਵੱਡੇ ਰੋਡ ਦੇ ਉੱਤੇ ਹੀ ਆ ਨਾ, ਤੇ ਗੋਨਿਆਣੇ ਦੇ ਕੋਲੇ ਆ ਨਾ।
ਹਾਂਜੀ, ਵੱਡੇ ਰੋਡ ਦੇ ਉੱਪਰ ਆ ਪਿੰਡ ਭੋਖੜਾ, ਗੋਨਿਆਣੇ ਦੇ ਕੋਲੇ। ਹਾਂਜੀ, ਬਠਿੰਡੇ ਤੋਂ ਦਸ ਕਿਲੋਮੀਟਰ ਹੈ, ਗੋਨਿਆਣੇ ਤੋਂ ਦੋ ਕਿਲੋਮੀਟਰ ਹੈ ਜੀ।
ਠੀਕ ਹੈ, ਗੋਨਿਆਣੇ ਤੋਂ ਦੋ ਕਿਲੋਮੀਟਰ ਆ, ਗੋਨਿਆਣੇ ਦਾ ਜਮਾ ਨਾਲ ਹੀ ਆ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪਾਂ ਬਾਈ ਪਹਿਲੇ ਨੰਬਰ ਇਸ ਗਾਂ ਤੋਂ ਸ਼ੁਰੂ ਕਰ ਲਈਏ। ਕੀ ਡਿਟੇਲ ਆ ਗਈ ਇਹਦੀ, ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ?
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਆ।
ਤੀਜਾ ਸੂਆ ਸੂਈ ਵੀ ਆ।
ਹਾਂਜੀ, ਮਗਰ ਇਹਦੇ ਬੱਚਾ।
ਆਹ ਬੱਚਾ ਹੈਗਾ।
ਹਾਂਜੀ, ਇਹਨੂੰ ਸੂਈ ਨੂੰ ਵੀਹ ਤੋਂ ਇੱਕੀ ਦਿਨ ਹੋ ਗਏ ਆ।
ਠੀਕ ਹੈ। ਵੀਹ ਇੱਕੀ ਦਿਨ ਸੂਈ ਨੂੰ ਹੋ ਗਏ,
ਹਾਂਜੀ, ਅਠਾਰਾਂ ਉੱਨੀ ਕਿਲੋ ਦੁੱਧ ਹੈ।
ਅਠਾਰਾਂ ਉੱਨੀ ਕਿਲੋ ਦੁੱਧ ਆ।
ਹਾਂਜੀ, ਧਾਰ ਜਮਾਂ ਗੰਨੇ ਵਰਗੀ ਮੋਟੀ ਆ, ਤਸੱਲੀ ਨਾਲ।
ਠੀਕ ਹੈ, ਯਾਨੀ ਪੂਰੀ ਵਧੀਆ ਧਾਰ ਆ।
ਹਾਂਜੀ, ਪੂਰੀ ਵਧੀਆ ਧਾਰ। ਹਾਂਜੀ,
ਤੇ ਊਂ ਕਿਵੇਂ ਆ ਚੋਣ ਚਾਣ ਚ?
ਇੱਕ ਨੰਬਰ ਹੈ ਜੀ।
ਇੱਕ ਨੰਬਰ ਆ।
ਹਾਂਜੀ,
ਤੇ ਥਣਾਂ ਚੋਂ ਕਿਵੇਂ ਆ, ਚਾਰਾਂ ਚੋਂ ਦੁੱਧ ਜਮਾ ਓਕੇ ਆ, ਜਮਾ ਯਾਨੀ ਕਿ ਸਾਰੇ ਪੱਖਾਂ ਤੋਂ ਓਕੇ ਆ।
ਜਮਾਂ ਡਨ ਹੈ ਜੀ, ਇੱਕੋ ਜਿਹਾ ਦੁੱਧ ਸਾਰਿਆਂ। ਹਾਂਜੀ, ਬੇਫਿਕਰ ਹੋ ਕੇ ਬੰਦਾ ਲਵੇ ਜਿਹੜਾ। ਹਾਂਜੀ,
ਠੀਕ ਆ। ਤੇ ਇਹਨਾਂ ਦੁੱਧ ਹੁਣ ਤਿਆਰ ਆ ਜਾਣੀ।
ਤਿਆਰ ਹੈ ਜੀ।
ਠੀਕ ਆ। ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਦੇ ਆ?
ਇਹਦਾ ਮੁੱਲ ਪਝੱਤਰ ਹਜ਼ਾਰ ਹੈ ਜੀ।
ਮੁੱਲ ਪਝੱਤਰ ਹਜ਼ਾਰ।
ਹਾਂਜੀ,
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ।
ਮਾਨਤਾਨ ਸਾਰਿਆਂ ਚ ਹੋ ਜੂਵੇ ਜੀ।
ਠੀਕ ਹੈ, ਤੇ ਖੋਲ ਕੇ ਦਿਖਾ ਦਿਓ।
ਜਿਹੜਾ ਆਪਣਾ
ਲਓ ਵੀ ਦੋਸਤੋ, ਡਿਟੇਲ ਆਪਾਂ ਇਹਦੀ ਲੈਤੀ ਹੈਗੀ। ਕ੍ਰੋਸ ਬਰੀਡ ਦੇ ਵਿੱਚ ਹੈਗੀ ਤੇ ਪਰ ਸੰਭੀ ਬੜੀ ਚੰਗੀ ਹੈਗੀ, ਕੱਦ ਦੇ ਵਿੱਚ ਵੀ ਚੰਗੀ ਆ ਤੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ। ਥਣ ਵੀ ਬਹੁਤ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਬਹੁਤ ਵਧੀਆ ਤੇ ਠੋਸ ਹਵਾਨੇ ਦੇ ਵਿੱਚ ਹੈ ਤੇ ਸਪੇਸ ਵੀ ਬਹੁਤ ਆ। ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਬਹੁਤ ਚੰਗੀ ਆ ਤੇ ਕਿਸੇ ਪੱਖ ਤੋਂ ਕੋਈ ਲਿੱਸੀ ਲਾਮੀ ਨਹੀਂ ਹੈਗੀ ਗੀ, ਸਾਰੇ ਪੱਖ ਤੋਂ ਸਾਫ਼ ਸੁਥਰੀ ਹੈਗੀ ਤੇ ਕੱਦ ਵੀ ਪੂਰਾ ਵਧੀਆ ਹੈਗਾ। ਤੇ ਥਣ ਤੁਸੀਂ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ।
ਤੁਹਾਨੂੰ ਆਪਾਂ ਪਾਸੇ ਤੋਂ ਦਿਖਾ ਦਿੰਦੇ ਆ। ਸਪੇਸ ਬਹੁਤ ਆ ਗਈ ਥਣਾਂ ਦੇ ਵਿੱਚ, ਦੇਖੋ ਇੱਕੋ ਜਿਹਾ ਥਣ ਆ ਜਮਾਂ, ਪੂਰੀ ਵਧੀਆ ਧਾਰ ਪੈਂਦੀ ਆ।
ਧਾਰ ਜਮਾ ਗੰਨੇ ਵਰਗੀ, ਬਹੁਤ ਮੋਟੀ ਧਾਰ ਹੈ।
ਤੇ ਰੇਟ ਤੁਹਾਨੂੰ ਆਪਾਂ ਦੱਸਤਾ। ਤੇ ਦੂਜੇ ਨੰਬਰ ਤੇ ਇਹ ਝੋਟੀ ਆ ਗਈ, ਇਹਦੀ ਬਾਈ ਕੀ ਡਿਟੇਲ ਆ ਗਈ?
ਇਹ ਪਹਿਲਾ ਸੂਆ ਸੂਈ ਹੋਈ ਹੈ ਜੀ।
ਪਹਿਲਾ ਸੂਆ ਸੂਈ ਵੀ ਆ।
ਹਾਂਜੀ, ਇਹ ਇਕੱਠੀਆਂ ਹੀ ਸੂਈਆਂ। ਹਾਂਜੀ, ਗਾਂ ਤੇ ਮੱਝ ਇਹਨੂੰ ਵੀ ਜਾਣੀ ਕਿ ਵੀਹ ਤੋਂ ਇੱਕੀ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਹੈ ਜੀ ਇਹਦੇ।
ਅੱਛਾ, ਦੋਵੇਂ। ਠੀਕ ਹੈ, ਇਹਦੇ ਮਗਰ ਕੱਟੀ ਹੈਗੀ।
ਹਾਂਜੀ,
ਠੀਕ ਹੈ, ਆਹ ਕੱਟੀ ਆ ਦੋਸਤੋ, ਦੇਖ ਸਕਦੇ ਹੋ, ਸੋਹਣੀ ਕੱਟੀ ਹੈਗੀ। ਫੇਸ ਦਾ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਇਹਦਾ ਬਾਈ ਦੁੱਧ ਕਿੰਨਾ ਹੋਊਗਾ ਹੁਣ?
ਇਹਦਾ ਦੁੱਧ ਹੈਗਾ ਬਾਈ ਜੀ ਛੇ ਤੋਂ ਸੱਤ ਕਿਲੋ।
ਛੇ ਤੋਂ ਸੱਤ ਕਿਲੋ ਆਣਾ।
ਹਾਂਜੀ, ਛੇ ਕਿਲੋ ਹੈਗਾ ਗਾਰੰਟੀ ਵਾਲਾ, ਕਦੇ ਸੱਤ ਵੀ ਕਰ ਜਾਂਦੀ ਹੈ, ਸਾਢੇ ਤਿੰਨ ਤਿੰਨ ਵੀ ਕਰ ਜਾਂਦੀ ਹੈ ਜੀ ਜਾਂਦੇ।
ਠੀਕ ਹੈ, ਠੀਕ ਹੈ, ਵੀ ਜਾਣੀ ਸੱਤ ਵੀ ਹੋ ਜਾਂਦਾ, ਵੀ ਜਾਣੀ ਛੇ ਕਿਲੋ ਦਾ ਜਾਣੀ ਕੋਈ ਤੋਲ ਸਕਦਾ ਹਨਾ।
ਹਾਂਜੀ, ਛੇ ਪੱਕਾ ਹੀ। ਹਾਂਜੀ ਹਾਂਜੀ,
ਠੀਕ ਆ। ਤੇ ਕਿਵੇਂ ਆ ਚੋਣ ਚਾਣ ਚ ਇਹ?
ਚੋਣ ਇੱਕ ਨੰਬਰ ਹੈ ਜੀ, ਪਤਲੇ ਥਣ ਹੈ।
ਇਹ ਵੀ ਠੰਡੀ ਹੈ ਪੂਰੀ?
ਹਾਂਜੀ, ਪੂਰੇ ਵਧੀਆ, ਇਹੋ ਜਿਹੀ ਗੱਲ ਨਹੀਂ ਹੈ, ਥਣ ਹਵਾਨੇ ਪੂਰੀ ਸਾਫ਼ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਮੁੱਲ ਵੀ ਪਝੱਤਰ ਹਜ਼ਾਰ ਜੀ।
ਇਹਦਾ ਵੀ ਪਝੱਤਰ ਆ।
ਹਾਂਜੀ
ਠੀਕ ਹੈ, ਇਹਦੇ ਚੋਂ ਵੀ ਮਾੜਾ ਮੋਟਾ ਹੋ ਜੂ ਮੌਕੇ ਤੇ ਹੈ ਨਾ।
ਹਾਂਜੀ, ਮਾਨਤਾਨ ਹੋ ਜੂਵੇ।
ਠੀਕ ਆ, ਕੱਟੀ ਦੀ ਮਿਲ ਜੂ ਫਿਰ ਤਾਂ ਹਨਾ, ਤਾਜੀ ਆ।
ਨਹੀਂ, ਕੱਟੀ ਆਪਾਂ ਮੂਹਰੇ ਬੰਨ੍ਹਦੇ ਹੀ ਆ, ਬਸ ਚਾਰ ਪਾ ਕੇ ਤੇ ਚੋ ਲਈ।
ਹਾਂ, ਅੱਛਾ, ਚਾੜ ਪਾ ਕੇ ਚੋ ਲੈਂਦੇ ਆ।
ਹਾਂਜੀ, ਨੀਚੇ ਨਹੀਂ ਆਪਾਂ ਛੱਡਦੇ, ਬੰਦਾ ਬੈਠੇ, ਬੁੜੀ ਬੈਠੇ, ਕੋਈ ਇਹਨੂੰ ਉਸ ਚੀਜ਼ ਦਾ ਨਹੀਂ ਹੈਗਾ।
ਅੱਛਾ, ਛੱਡਣ ਦੀ ਲੋੜ ਨਹੀਂ, ਫੇਰ ਤਾਂ ਠੰਡੀ ਸੀਲ ਆ ਪੂਰੀ ਹੈ ਨਾ।
ਠੰਡੀ ਸੀਲ ਆ। ਹਾਂਜੀ,
ਠੀਕ ਆ। ਤੇ ਇਹ ਵੀ ਦੋਸਤੋ ਗਾਉਣੀ ਆ ਇੱਕ ਤਰ੍ਹਾਂ ਦਾ, ਠੰਡੀ ਸੀਲ ਆ। ਕੱਟੀ ਬਾਈ ਕਹਿੰਦੇ ਵੀ ਅਸੀਂ ਮੂਹਰੇ ਬੰਨ ਲੈਂਦੇ ਹੁੰਦੇ ਆ। ਜਿਹੜਾ ਪਸ਼ੂ ਚਾੜ ਤੇ ਲੱਗਦਾ ਆਪਾਂ ਨੂੰ ਪਤਾ ਹੀ ਆ, ਠੰਡਾ ਹੀ ਹੁੰਦਾ ਗਾ, ਤੇ ਦੁੱਧ ਵੀ ਕਈ ਵਾਰੀ ਲੰਮਾ ਸਮਾਂ ਦੇ ਜਾਂਦਾ ਗਾ। ਤੇ ਦੇਖ ਸਕਦੇ ਹੋ ਬਾਡੀ ਬਣਤਰ ਦੀ ਇਹ ਵੀ ਚੰਗੀ ਹੈਗੀ। ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਲੈਤੀ ਹੈਗੀ। ਤੇ ਕੱਦ ਦੇ ਵਿੱਚ ਇਹ ਵੀ ਚੰਗੀ ਹੈਗੀ। ਬਾਕੀ ਫੇਸ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ, ਠੰਡੀ ਸੀਲ ਆ, ਕੋਈ ਇਹਨੇ ਓਪਰਾ ਨਹੀਂ ਕਰਿਆ ਹੈਗਾ। ਤੇ ਆਹ ਬਈ ਥਣ ਤੇ ਕੀ ਆ ਮਾੜਾ ਜਿਹਾ?
ਇਹ ਬਾਈ ਜੀ ਆਪਾਂ ਤੁਹਾਨੂੰ ਵੀਡੀਓ 'ਚ ਦੱਸ ਦਿੰਦੇ ਆ।
ਹਾਂ,
ਸ਼ੁਰੂ ਸ਼ੁਰੂਆਤ ਜਦੋਂ ਕੱਟੀ ਨੂੰ ਛੱਡਦੇ ਤਾਂ ਕਟਰੂ ਨੇ ਜ਼ਿਆਦਾ ਦੰਦ ਮਾਰਤਾ, ਮਾੜੀ ਕੁ ਵਿਆਈ ਹੈ ਯਾਨੀ ਕਿ ਬਸ।
ਉਹ ਵਿਆਹੀ ਜਿਹੀ ਹੋਈ ਆ ਹਨਾ, ਉਹ ਤਾਂ ਆਮ ਹੋ ਜਾਂਦੀ ਆ।
ਹਾਂ, ਮਾੜੀ ਤੇ ਉਹ ਆਪਾਂ ਦਵਾਈ ਦੂਈ ਲਾਉਂਦੇ, ਚਲੋ ਜਮਾ ਓਕੇ ਆ, ਐ ਚੋਣੇ ਆ, ਕੋਈ ਐ ਲੱਤ ਲੁੱਤ ਨਹੀਂ ਹੋਈ।
ਠੀਕ ਆ, ਸਹੀ ਆ ਜਾਣੀ ਹਨਾ।
ਹਾਂ, ਇਹੋ ਜਿਹੀ ਗੱਲ ਨਹੀਂ, ਤਸੱਲੀ ਵਾਲੀ ਗੱਲ ਹੈ।
ਠੀਕ ਆ। ਬਾਕੀ ਦੋਸਤੋ ਥਣ ਚੰਗੇ ਹੈਗੇ, ਇੱਕੋ ਜਿਹੇ ਥਣ ਆਗੇ, ਤੇ ਸਪੇਸ ਦੇ ਉੱਤੇ ਥਣ ਆ, ਚਾਰੇ ਇੱਕੋ ਜਿਹੇ ਥਣ ਆ ਪੂਰੇ ਵਧੀਆ, ਦੇਖ ਸਕਦੇ ਹੋ ਤੁਸੀਂ। ਇਹ ਬੰਦ ਲੇਵੇ ਦੇ ਵਿੱਚ ਆ ਗਈ। ਤੇ ਰੇਟ ਇਹਦਾ ਵੀ ਤੁਹਾਨੂੰ ਆਪਾਂ ਦੱਸਤਾ। ਤੇ ਉਸ ਤੋਂ ਬਾਅਦ ਬਾਈ ਆਹ ਤੀਜੇ ਨੰਬਰ ਤੇ ਇਹਦੀ ਗਾਂ ਦੀ ਕੀ ਡਿਟੇਲ ਹੈਗੀ?
ਇਹ ਇਹ ਦੂਜਾ ਸੂਆ ਸੂਈ ਹੋਈ ਹੈ ਜੀ, ਮਗਰ ਇਹਦੇ ਬੱਚਾ ਸੀ, ਉਹ ਐਕਸਪਾਇਰ ਹੋ ਗਿਆ।
ਦੂਜਾ ਸੂਆ ਸੂਈ ਵੀ ਆ, ਐਕਸਪਾਇਰ ਹੋ ਗਿਆ।
ਹਾਂਜੀ, ਡੇਢ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਆ, ਡੇਢ ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ, ਇਸ ਟਾਈਮ ਇਹ ਹੀਟ ਦੇ ਵਿੱਚ ਹੈ।
ਠੀਕ ਆ, ਇਸ ਟਾਈਮ ਹੀਟ ਦੇ ਵਿੱਚ ਹੈਗੀ ਆ।
ਹਾਂਜੀ, ਕੱਲ ਇਹ ਬੋਲਣ ਲੱਗੀ ਆ, ਇਹ ਆਈ ਜੀ ਕਾਵਰੀ ਹੈ ਬਸ।
ਹਾਂ, ਠੀਕ ਆ।
ਹਾਂਜੀ,
ਤੇ ਜਾਣੀ ਟੀਕਾ ਭਰਾਉਣਾ ਆਪਾਂ ਕਿ ਨਹੀਂ ਭਰਾਇਆ ਵੀ, ਮਤਲਬ ਭਰਾਉਣਾ ਨਹੀਂ ਵੀ ਕੋਈ ਅਗਲਾ ਜਿਹਨੇ ਲਿਆਣੀ ਉਹ ਭਰਾ ਲੇ।
ਕੋਈ ਗੱਲ ਨਹੀਂ, ਜੇ ਮੌਕਾ ਮਿਲਿਆ ਤਾਂ ਭਰਾ ਵੀ ਦੇਵਾਂਗੇ, ਜੇ ਉਦੋਂ ਪਹਿਲਾਂ ਵੇਖੀ ਤਾਂ ਫਿਰ ਗਾਂਹ ਨੂੰ ਦੱਸ ਦਿਆਂਗੇ ਜਿਹੜਾ ਲੈ ਕੇ ਜਾਊਗਾ ਸੱਜਣ ਬੇਲੀ।
ਠੀਕ ਆ, ਫਿਰ ਅਗਲਾ ਭਰਾ ਲੂ ਹਨਾ।
ਹਾਂਜੀ, ਆਪਣਾ ਇਹੀ ਹੁੰਦਾ ਜੀ, ਆਪਾਂ ਪਹਿਲਾਂ ਹੀਟ ਨਾ ਮਿਸ ਕਰਾ ਦਿੰਦੇ ਹੁੰਦੇ ਕੋਈ ਵੀ ਪਸ਼ੂ ਹੈ।
ਠੀਕ ਆ। ਅੱਛਾ, ਠੀਕ ਆ।
ਤਕਰੀਬਨ ਇਹਦੇ ਵਿੱਚ ਇੱਕ ਆਪਾਂ ਗਾਂ ਲਿਆਂਦੀ ਹੋਈ ਆ, ਬਾਕੀ ਤਕਰੀਬਨ ਸਾਰੇ ਪਸ਼ੂ ਆਪਣੇ ਘਰ ਦੇ ਹੀ ਆ,
ਹੂੰ, ਠੀਕ ਆ, ਸਾਰੇ ਪਸ਼ੂ ਬਾਕੀ ਘਰ ਦੇ ਹੀ ਹੈਗੇ।
ਘਰ ਦੀ। ਹਾਂਜੀ, ਇੱਕ ਗਾਂ ਲਿਆਂਦੀ ਆਪਾਂ ਬਾਹਰੋਂ, ਇਹ ਆਪਣੇ ਘਰ ਦੀ ਹੈ।
ਠੀਕ ਹੈ, ਠੀਕ ਹੈ।
ਇਹਦਾ ਦੁੱਧ ਹੈਗਾ ਜੀ ਦਸ ਤੋਂ ਗਿਆਰਾਂ ਕਿਲੋ।
ਦਸ ਤੋਂ ਗਿਆਰਾਂ ਕਿਲੋ ਹੁਣ ਤਿਆਰ ਆ,
ਇਹਦਾ ਦੁੱਧ ਮੱਝ ਵਰਗਾ ਚਿੱਟਾ, ਇੱਕ ਪਾਸੇ ਮੱਝ ਦਾ ਰੱਖ ਦਿਓ, ਇੱਕ ਪਾਸੇ ਇਹਦਾ ਰੱਖ ਦਿਓ।
ਮਤਲਬ ਚਿੱਟੇ ਕਲਰ ਦਾ, ਸੰਘਣਾ ਹੈਗਾ, ਫੈਟ ਵਾਲਾ ਹੈ ਨਾ।
ਬਹੁਤ ਵਧੀਆ ਦੁੱਧ ਹੈ ਇਹਦਾ। ਹਾਂਜੀ, ਪੂਰਾ ਵਧੀਆ ਦੁੱਧ ਹੈ, ਦਸ ਤੋਂ ਗਿਆਰਾਂ ਕਿਲੋ ਦੁੱਧ ਹੈ ਤੇ ਮੁੱਲ ਇਹਦਾ ਪੰਤਾਲੀ ਹਜ਼ਾਰ ਹੈ।
ਠੀਕ ਹੈ। ਇਹਦਾ ਮੁੱਲ ਪੰਤਾਲੀ ਹਜ਼ਾਰ ਆ।
ਹਾਂਜੀ
ਠੀਕ ਹੈ, ਮਾੜਾ ਮੋਟਾ ਇਹ 'ਚੋਂ ਵੀ ਹੋ ਜੂ ਹੈ ਨਾ।
ਹਾਂਜੀ, ਮਾਨਤਾਨ ਹੋ ਜਾਊਗਾ। ਠੰਡੀ ਸੀਲ ਹੈ ਜਮੇ, ਕੋਈ ਚੋਵੇ, ਪੂਰੀ ਠੰਡੀ ਹੈ, ਕੋਈ ਮਰਜ਼ੀ ਚੋਵੇ।
ਚੋਣ ਚਾਣ ਚ ਕਿਵੇਂ ਆ? ਠੰਡੀ ਆ ਪੂਰੀ? ਤੇ ਧਾਰ ਕਿਵੇਂ ਆ?
ਧਾਰ ਇੱਕ ਨੰਬਰ ਜੀ, ਮੋਟੀ।
ਜਮਾ ਇੱਕ ਨੰਬਰ ਆ।
ਹਾਂਜੀ
ਠੀਕ ਆ, ਥਣ ਥੁਣ ਜਮਾ ਓਕੇ ਆ।
ਹਾਂਜੀ
ਠੀਕ ਆ। ਲਓ ਜੀ ਦੋਸਤੋ, ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ ਤੁਰਦੀ ਨੂੰ, ਕਿ ਇਹ ਵੀ ਕਾਲੇ ਕਲਰ ਦੇ ਵਿੱਚ ਆ ਗਈ, ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਹੈਗੀ। ਤੇ ਬਾਕੀ ਡਿਟੇਲ ਬਾਈ ਨੇ ਸਾਰੀ ਦੱਸ ਹੀ ਦਿੱਤੀ ਆ ਵੀ ਡੇਢ ਮਹੀਨਾ ਹੋ ਗਿਆ ਸੂਈ ਨੂੰ ਤੇ ਹਜੇ ਇਹ ਹੀਟ ਦੇ ਵਿੱਚ ਹੈਗੀ ਤੇ ਸਾਫ ਸੁਥਰੀ ਹੈਗੀ। ਥਾਣ ਇਹਦੇ ਵੀ ਚੰਗੇ ਹੈਗੇ, ਇੱਕੋ ਜਿਹੇ ਥਾਣ ਹੈਗੇ, ਬਹੁਤ ਵਧੀਆ। ਤੇ ਅਡਰ ਵੀ ਕੰਪੈਕਟ ਆ ਇਹਦਾ, ਸਾਫ ਸੁਥਰਾ ਲੇਵਾ ਹੈਗਾ, ਸਾਫ ਸੁਥਰੀ ਹੈਗੀ ਤੇ ਸੰਭੀ ਬੜੀ ਚੰਗੀ ਆ। ਬਾਕੀ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਵੀ ਦੇਖ ਸਕਦੇ ਹੋ, ਚੰਗੀ ਹੈਗੀ, ਠੰਡੀ ਸੀਲ ਆ। ਤੇ ਬਾਕੀ ਦੁੱਧ ਵੀ ਇਹਦਾ ਬਹੁਤ ਵਧੀਆ ਸੰਘਣਾ ਦੁੱਧ ਆ, ਜਿਵੇਂ ਬਾਈ ਨੇ ਦੱਸਿਆ ਹੈਗਾ। ਮਿਲਕ ਮੇਨ ਦੇਖ ਸਕਦੇ ਹੋ, ਸਪੇਸ ਦੇਖ ਸਕਦੇ ਹੋ, ਸਪੇਸ ਵੀ ਬਹੁਤ ਹੈ। ਤੇ ਇਸ ਤੋਂ ਬਾਅਦ ਆ ਗਈ ਬਈ ਇਹ ਲਾਸਟ ਤੇ ਹਨਾ, ਇਹ ਤਾਜੀ ਸੂਈ ਆ,
ਹਾਂਜੀ, ਆਪਾਂ ਜਿਵੇਂ ਵੀਡੀਓ ਦੇ ਵਿੱਚ ਦੱਸਿਆ ਹੀ, ਆਪਾਂ ਜਿਵੇਂ ਗਾਂ ਇਹ ਲੈ ਕੇ ਆਂਦੀ ਹੈ।
ਇਹ ਲੈ ਕੇ ਜਾਂਦੀ ਆ।
ਹਾਂਜੀ, ਇਹ ਨਾ ਆਪਾਂ ਗਰੀਬ ਘਰੋਂ ਲਿਆਂਦੀ ਆ, ਉਹਨਾਂ ਦੀ ਸੇਵਾ ਸੰਭਾਲ ਨਹੀਂ ਸੀਗੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ ਇਹ ਸੂਆ ਤੁਸੀਂ ਤੀਜਾ ਮੰਨ ਲਓ, ਚੌਥਾ ਮੰਨ ਲਓ, ਠੀਕ ਹੈ ਜੀ।
ਤੇ ਇਹਦੀ ਠੀਕ ਆ, ਠੀਕ ਆ।
ਕੱਲ ਨੂੰ ਆ ਕੇ ਵੀਰ ਭਰਾ ਕਹੇ ਵੀ ਤੁਸੀਂ ਵੀਡੀਓ 'ਚ ਨਹੀਂ ਦੱਸਿਆ, ਆਪਾਂ ਸਾਰੀ ਚੀਜ਼ ਦਿਖਾ ਦਿੰਦੇ ਹਾਂ।
ਹੂੰ,
ਤਕਲੀਫ ਕਿਸੇ ਚੀਜ਼ ਦੀ ਨਹੀਂ, ਪਹਿਲੇ ਦਿਨ ਤੋਂ ਹੀ ਆਈ। ਜਿਹੜੇ ਬੰਦੇ ਕੋਲੋਂ ਵੱਛੀ ਲਈ ਸੀ ਉਹਨਾਂ ਨੇ, ਉਹਨਾਂ ਤੋਂ ਵੀ ਆਪਾਂ ਪਤਾ ਕੀਤਾ ਵੀ ਇਹਦੀ ਕੋਈ ਤਕਲੀਫ ਹੈ।
ਅੱਛਾ, ਹੂੰ,
ਇਹਦਾ ਜਾਣੀ ਕਿ ਇੱਕ ਆਹ ਜਿਵੇਂ ਹੱਡ ਕੋੜੇ ਵਾਲਾ ਇੱਕ ਆਹ ਲਵਾਉਂਦੀ ਹੈ ਆਹ ਚੀਜ਼।
ਹਾਂ, ਸੱਜੇ ਪਾਸੇ ਦਾ ਥੋੜਾ ਨੀਵਾਂ ਹੈ ਨਾ।
ਹਾਂ, ਥੋੜਾ ਨਹੀਂ, ਮੈਂ ਤਕਲੀਫ ਕੋਈ ਨਹੀਂ, ਦਿੱਕਤ ਕੋਈ ਨਹੀਂ।
ਹਾਂ, ਦਿੱਕਤ ਕੋਈ ਨਹੀਂ ਹੈ ਨਾ, ਦੇਖਣ ਨਹੀਂ ਲੱਗਦਾ।
ਹਾਂ, ਦੇਖਣ ਨੂੰ ਹੈ, ਤੋਰਾ ਤਾਰਾ ਇੱਕ ਨੰਬਰ ਹੈ।
ਹੂੰ, ਠੀਕ ਆ। ਆਉ ਤਾਂ ਕੋਈ ਲੱਗਦੀ ਨਹੀਂ ਤਕਲੀਫ ਇਹਨੂੰ ਹਨਾ।
ਹਾਂਜੀ, ਇੱਕ ਦੋ ਇੰਚ ਦੇ ਸਿੰਗ ਹੈ ਇਹਦੇ
ਠੀਕ ਆ, ਉਹ ਫੋਟਾਂ ਦੀਆਂ ਫੋਟੋਆਂ ਲੱਗਦੀਆਂ ਹਨਾ, ਦਗਾਏ ਤਾਂ ਹੋਣਗੇ ਵੈਸੇ ਕਈ ਵਾਰੀ ਫੋਟਾਂ ਫੋਟਾਂ ਆਉਂਦੀਆਂ ਹਨਾ।
ਬਸ। ਹਾਂਜੀ ਹਾਂਜੀ, ਇਹ ਥੋੜੀ ਪਿਓਰਟੀ ਵੱਧ ਪੈਂਦੀ ਹੈ, ਪਰ ਹੈ ਕ੍ਰਾਸ ਹੈ ਵੀ।
ਹਾਂ, ਕੁਛ ਕੁ ਪਰਸੈਂਟ ਕ੍ਰਾਸ ਆ ਹਨਾ।
ਹਾਂਜੀ,
ਠੀਕ ਹੈ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਜੀ ਹੋ ਗਏ ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ।
ਹਾਂਜੀ, ਮਗਰ ਇਹਦੇ ਵੱਛੀ ਆ।
ਕਿੰਨਾ ਆ ਵੱਛੀ ਹੈਗੀ?
ਹਾਂਜੀ,
ਆ ਵੱਛੀ ਹੈ ਦੋਸਤੋ ਮਗਰ, ਦੇਖ ਸਕਦੇ ਹੋ ਤੁਸੀਂ, ਸੋਹਣੀ ਹੈ ਵੱਛੀ ਵੀ। ਕਿੰਨਾ ਦੁੱਧ ਹੋਊਗਾ ਬਾਈ ਹੁਣ?
ਇਸ ਟਾਈਮ ਬਾਈ ਇਹ ਥੱਲੇ ਜੀ ਦਸ ਤੋਂ ਗਿਆਰਾਂ ਕਿਲੋ ਦੁੱਧ ਹੈ,
ਦਸ ਤੋਂ ਗਿਆਰਾਂ ਕਿਲੋ ਦੁੱਧ ਆ।
ਸੇਵਾ ਨਾਲ ਆ। ਬਾਕੀ ਤਾਂ ਆਸਮੀ ਦਾ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਪਾਊਗੀ
ਹਾਂ, ਸੇਵਾ ਨਾਲ ਵੀ ਚੌਦਾਂ ਪੰਦਰਾਂ ਲੀਟਰ ਪਾ ਜੂ।
ਆਰਾਮ ਨਾਲ। ਹਾਂਜੀ
ਠੀਕ ਹੈ। ਔਰ ਬਾਕੀ ਗਾਈਆਂ ਵੱਧ ਜਾਂਦੀਆਂ ਜੇ ਸੇਵਾ ਕਰਾਂਗੇ ਹਨਾ।
ਹਾਂਜੀ ਹਾਂਜੀ, ਹਜੇ ਤਾਂ ਇਹ ਕਣ ਚੱਲਿਆ ਵਾ, ਮੈਲਾ ਮੂਲਾ ਸਿੱਟੀ ਜਾਂਦੀ ਹੈ।
ਕੜ ਚੱਲ ਪਿਆ, ਕੜ ਤੋਂ ਬਾਅਦ ਵੀ ਵਧੂਗੀ ਹਨਾ, ਬਾਕੀ ਸੇਵਾ ਤੇ ਆ।
ਹਾਂਜੀ, ਵਧੂਗੀ ਜੀ। ਹਾਂਜੀ ਜੀ ਬਾਈ,
ਠੀਕ ਹੈ। ਤੇ ਕਿਵੇਂ ਆ ਇਹ ਚੋਣ ਚ ਕਿਵੇਂ ਆ?
ਚੋਣ ਤੇ ਇੱਕ ਨੰਬਰ ਹੈ ਜੀ।
ਇੱਕ ਨੰਬਰ ਆ।
ਹਾਂਜੀ, ਮੈਂ ਆਪ ਹੀ ਚੋਣਾ, ਬੰਦਾ ਚੋਵੇ, ਬੁੜੀ ਚੋਵੇ, ਵੈਸੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਆ।
ਠੀਕ ਹੈ।
ਹਾਂਜੀ,
ਤੇ ਮਿਲਦੀ ਤਾਂ ਬੱਚੇ ਤੇ ਹੋਵੇ ਤਾਂ ਨਾ।
ਕੇਰਾਂ ਛੱਡ ਦਈਦਾ ਬੱਚਾ ਜਦੋਂ ਨਿਆਣਾ ਬਸ ਪਾ ਕੇ ਨਾਲ ਨਾਲ ਤੇ ਬੱਚਾ ਮੂਹਰੇ ਬੰਨ ਦੋ, ਬੱਚੋ।
ਠੀਕ ਹੈ। ਹੂੰ। ਅੱਛਾ,
ਤੇ ਕਿਉਂਕਿ ਤਕਰੀਬਨ ਅਸੀਂ ਦੁੱਧ ਸਾਰੇ ਬੱਚਿਆਂ ਨੂੰ ਸ਼ੀਸ਼ੀਆਂ ਨਾਲ ਹੀ ਪਿਆਉਂਦੇ ਹਾਂ ਜੀ।
ਠੀਕ ਹੈ।
ਹਾਂਜੀ,
ਅੱਛਾ, ਕੇਰਾਂ ਛੱਡਣਾ, ਮੁੜ ਕੇ ਲੋੜ ਨਹੀਂ।
ਮੁੜ ਕੇ ਨਹੀਂ ਲੋੜ। ਹਾਂਜੀ,
ਠੀਕ ਹੈ। ਚਲੋ ਇਹ ਵੀ ਫਿਰ ਠੰਡੇ ਸੀਲ ਪਸ਼ੂ ਦੀ ਨਿਸ਼ਾਨੀ ਹੋਈ ਆ, ਹੈ ਨਾ?
ਤੇ ਇਹਦਾ ਮੁੱਲ ਬਾਈ ਜੀ ਹੈਗਾ ਛਿਆਲੀ ਹਜ਼ਾਰ।
ਇਹਦਾ ਮੁੱਲ ਛਿਆਲੀ ਹਜ਼ਾਰ।
ਹਾਂਜੀ, ਚਾਲੀ ਤੇ ਛੇ।
ਠੀਕ ਹੈ ਜੀ। ਤੇ ਇਹਦਾ ਵੀ ਗੇੜਾ ਕਢਾ ਦਿਓ। ਦੋਸਤੋ, ਇਹ ਤਾਜ਼ੀ ਸੂਈ ਹੈ, ਤਕਰੀਬਨ ਹਫ਼ਤਾ ਕੁ ਹੋਇਆ ਤੇ ਬਾਈ ਨੇ ਦੱਸੀ ਹੋਈ ਹੈ ਬਾਕੀ ਡਿਟੇਲ ਸਾਰੀ। ਤੇ ਊਂ ਠੰਡੀ ਸੀਲ ਹੈਗੀ ਤੇ ਮਗਰ ਵੱਛੀ ਹੈਗੀ। ਤੇ ਥੋੜ੍ਹਾ ਜਿਹਾ ਇੱਕ ਪਾਸੇ ਦਾ ਉਹ ਪਿਛਲੇ ਪਾਸਿਓਂ ਹੱਡ ਦਾ ਫਰਕ ਆ, ਵੈਸੇ ਉਹਦੀ ਦਿੱਕਤ ਕੋਈ ਨਹੀਂ ਹੈਗੀ ਗੀ। ਬਸ ਉਸ ਚੀਜ਼ ਨੂੰ ਤੁਸੀਂ ਧਿਆਨ 'ਚ ਰੱਖ ਲਿਓ। ਤੇ ਬਾਕੀ ਚੰਗੀ ਆ, ਸਾਫ ਸੁਥਰੀ ਹੈਗੀ। ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ, ਇੰਨਾ ਕੁ ਫਰਕ ਹੈਗਾ। ਬਾਕੀ ਥਣ ਲੇਵੇ ਦੀ ਸਾਫ ਹੈਗੀ, ਇੱਕੋ ਜਿਹਾ ਥਣ ਆ, ਬਹੁਤ ਵਧੀਆ। ਨੇੜਿਓਂ ਦਿਖਾ ਦਿੰਦੇ ਆ।
ਥਣ ਸਾਰੇ ਗੁਲਾਬੀ ਆ ਜੀ ਇਹਦੇ,
ਗੁਲਾਬੀ ਥਣ ਹੈਗੇ। ਧਾਰ ਧੂਰ ਪੂਰੀ ਵਧੀਆ ਹੈਗੀ।
ਪੂਰੇ ਵਧੀਆ ਬਾਈ ਜੀ।
ਠੀਕ ਆ। ਦੋਸਤੋ, ਇਹਨਾਂ ਚਾਰਾਂ ਪਸ਼ੂਆਂ ਦੀ ਤੁਹਾਨੂੰ ਆਪਾਂ ਡਿਟੇਲ ਲੈਤੀ ਹੈਗੀ ਕੱਲੇ ਕੱਲੇ ਦੀ। ਤੇ ਜਿਹੜਾ ਵੀ ਤੁਹਾਨੂੰ ਨਗ ਪਸੰਦ ਆਉਂਦਾ, ਨੰਬਰ ਚੱਲੀ ਜਾਂਦਾ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ।
ਹੈਲੋ।
ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।